ਰਹੀ ਆ।
ਆ ਵਿਖਾ ਦਿਓ, ਮੂੰਹ ਮਾਂ ਦੀ ਕੱਚੀ ਆ, ਮੂੰਹ ਦੀ ਪੋਲੀ ਆ, ਠੀਕ ਆ।
ਹਾਂਜੀ।
ਆ ਦੇਖੋ, ਫੇਸ ਕੁਆਲਿਟੀ ਵਿਖਾਓ ਇੱਕ ਵਾਰੀ ਲਾਗਿਓ।
ਵਧੀਆ ਮੁੜਿਆ। ਇੱਕੋ ਜਿਹੇ ਸਿੰਘ ਦੋਵੇਂ।
ਆ ਦੇਖੋ, ਗੋਲ ਸਿੰਗ ਜੀ, ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ। ਪਿੱਠ ਪੂਰਾ ਤੁਸੀਂ ਵੇਖ ਸਕਦੇ ਜੇ, ਚੰਗੀ ਮੱਝ ਆ।
ਸੰਧੂ ਸਾਹਿਬ ਰੂੰ ਵਰਗੀ ਆਈ ਤੇ ਪੰਜ ਕਰਮਾਂ ਵਾਲੀ। ਪਿੱਠ ਪੁੜਾ ਫਿਰ ਬੇਲ ਵੇਖੋ, ਕੱਦ ਵਜਨ ਕਿਸੇ ਪਾਸਿਓਂ ਨਹੀਂ ਝੋਟੀ ਖੁੰਝੀ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ। ਗੁਰਲਾਲ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਦੋਨੋਂ ਗੱਬਣ ਮੱਝਾਂ ਨੇ। ਪਿੰਡ ਡੱਲ ਤਕਰੀਬਨ ਭਿੱਖੀਵਿੰਡ ਤੋਂ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ ਆ। ਵੱਡਾ ਪਿੰਡ ਖਾਲੜਾ ਬਿਲਕੁਲ ਲਾਗੇ ਆ, 5-6 ਕਿਲੋਮੀਟਰ ਦੀ ਦੂਰੀ ਤੇ। ਵਾਂ ਤਾਰਾ ਸਿੰਘ ਲਾਗੇ ਆ, ਦਲੇਰੀ, ਮਾੜੀ ਮੇਘਾ, ਕਲਸੀਆਂ, ਇਹ ਪਿੰਡ ਬਿਲਕੁਲ ਨਜ਼ਦੀਕ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ 11 ਸਤੰਬਰ ਤੇ ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ ਆਪਾਂ ਵੀਡੀਓ ਬਣਾ ਰਹੇ ਆ। ਦੋ ਮੱਝਾਂ ਦਿਖਾਵਾਂਗੇ ਤੁਹਾਨੂੰ। ਮਾਲ ਵੈਸੇ ਚਲੋ ਆਇਆ ਗਿਆ ਰਹਿੰਦਾ, ਹੋਰ ਵੀ ਦੋ ਚਾਰ ਨਗ ਸੀਗੇ। ਕੱਲ ਵੀਡੀਓ ਬਣਾਉਣੀ ਸੀ, ਉਹਦੇ ਵਿੱਚ ਕੋਈ 4-5 ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਹੈ ਜੀ। ਅੱਜ ਜਿਹੜੇ ਦੋ ਨਗ ਤੁਹਾਨੂੰ ਦਿਖਾਉਣੇ, ਇੱਕ ਬੂਰੀ ਮੱਝ ਦਿਖਾਵਾਂਗੇ ਇੱਧਰ, ਇੱਕ ਇੱਧਰ ਬਲੈਕ ਮੱਝ ਹੈਗੀ ਹੈ, ਠੀਕ ਹੈ ਜੀ। ਕ੍ਰਾਸ ਬਰੀਡ ਦੇ ਵਿੱਚ ਭਾਵੇਂ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ। ਦੋਵੇਂ ਤਿਆਰੀ ਤੇ ਪਸ਼ੂ ਆ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ? ਬੜੇ ਵਧੀਆ ਗੁਰਲਾਲ ਸਿਆ।
ਹਾਂਜੀ, ਇਸ ਤਰ੍ਹਾਂ ਹੀ ਸੰਧੂ ਸਾਹਿਬ ਰੂਟੀਨ ਚ ਤੁਰੇ ਆਉਂਦੇ ਪਸ਼ੂ ਤੇ ਨਾਲੋਂ ਨਾਲ ਵਿਕਦੇ ਜਾਂਦੇ ਆ।
ਹੋਰ ਫਿਰ? ਹੂੰ ਹੂੰ
ਦੋ ਦਿਨ ਤੁਹਾਡਾ ਵੀ ਅੱਗਾ ਪਿੱਛਾ ਹੋ ਗਿਆ।
ਆ
ਕੱਲ ਪਾਉਣੀ ਸੀ ਆਪਾਂ ਚੌਂ ਦੀ ਅਪਡੇਟ ਤੇ ਹੁਣ ਜੋੜਾ ਰਹਿ ਗਿਆ ਜੀ।
ਆ ਵੀ ਹੁਣ ਜੋੜਾ ਹੈ ਆਪਣੇ ਕੋਲ ਹਨਾ।
ਹਾਂ, ਹੁਣ ਦੋਵੇਂ ਮੱਝਾਂ ਗੱਭਣਾਂ ਤਿਆਰੀ ਵਾਲੀਆਂ।
ਠੀਕ ਆ,
ਮੋਹਰਾ ਦੀ ਮੱਝ ਇੱਕ ਦੋ ਦਿਨ ਦਾ ਸਮਾਂ ਖੜਦੀ, ਬੂਰੀ 4-5 ਦਿਨ ਖੜਦੀ ਹੈ।
ਠੀਕ ਆ, ਠੀਕ ਆ।
ਹਾਂਜੀ, ਮੱਝਾਂ ਸੰਧੂ ਸਾਹਿਬ ਦੋਵੇਂ ਚੰਗੀਆਂ, ਦੋਵੇਂ ਇੱਕ ਨੰਬਰ ਆ।
ਮੱਝਾਂ ਦੋਵੇਂ ਚੰਗੀਆਂ ਹਨਾ। ਹੂੰ ਬਾਕੀ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ।
ਹਾਂਜੀ,
ਇੱਧਰ ਬੂਰੀ, ਜਿਹੜੇ ਮੇਰੇ ਭਰਾ ਸ਼ੌਕ ਰੱਖਦੇ ਬੂਰੀ ਮੱਝ ਖਰੀਦਣ ਦਾ, ਇੱਧਰ ਬੂਰੀ ਦਿਖਾਵਾਂਗੇ ਤੁਹਾਨੂੰ ਆਪਾਂ। ਤੇ ਇਹ ਮੇਰੇ ਭਰਾ ਨੂੰ ਕਿਸੇ ਨੂੰ ਪਸੰਦ ਆਉਂਦੀ ਹੈ ਤੇ ਇਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਲੈ ਵੀ ਗੁਰਲਾਲ, ਪੂਰਾ ਵੇਰਵਾ ਦਾ ਸਾਂਝਾ ਕਰਦੇ ਮੇਰਾ ਵੀਰ ਇਸੇ ਮੈਂ ਤੋਂ।
ਵੇਰਵਾ ਸੰਧੂ ਸਾਹਿਬ ਦੋਵੇਂ ਮੱਝਾਂ ਗੱਭਣਾਂ ਹੈ।
ਆ
ਵੀਡੀਓ ਚੱਲਣ ਤੋਂ ਪਹਿਲਾਂ ਆਪਾਂ ਭੈਣ ਭਰਾਵਾਂ ਨੂੰ ਦੱਸ ਦਿੰਦੇ ਆ ਵੀ ਜੇ ਕੋਈ ਆਣ ਕੇ ਟਿੱਪ ਕੇ ਤਸੱਲੀ ਕਰਕੇ ਖੜਦਾ, ਆਪਦੇ ਥਣ ਚੈੱਕ ਕਰਕੇ ਖੜਦਾ, ਉਹ ਸਭ ਤੋਂ ਵਧੀਆ।
ਆ ਆ
ਜੇ ਕੋਈ ਆਨਲਾਈਨ ਮੰਗਾਉਂਦਾ ਆਪਦੀ ਗੱਡੀ 'ਚ ਲਾਹ ਕੇ ਟਿੱਪ ਸਕਦਾ, ਨਹੀਂ ਟਿੱਪਣ ਦੀ ਜਾਇਜ਼ ਆਪਣੀ ਥਣਾਂ ਦੀ ਗਾਰੰਟੀ ਹੋਊਗੀ, ਭਾਰ ਪਿੱਛੇ ਦੀ ਗਾਰੰਟੀ ਹੋਊਗੀ, ਇੱਕ ਦਿਨ ਦੀ ਲੈ ਜੇ, ਦੋ ਦਿਨਾਂ ਦੀ ਅਗਲਾ ਲੈ ਜੇ।
ਹਾਂ, ਚਲੋ ਜੀ, ਬਿਲਕੁਲ।
ਹਾਂਜੀ, ਤਿੰਨਾਂ ਦੀ ਲੈ ਜੇ।
ਲੈ ਵੀ ਇਹ ਸੂਆ ਕਿੰਨਵਾਂ ਗੁਰਲਾਲ ਹੈ?
ਸੂਆ ਸੰਧੂ ਸਾਹਿਬ ਇਹਨੇ ਦੂਜਾ ਸੂਣਾ ਜੇ ਹੋਵੇ, ਹੁਣ ਜੇ ਕਿਸੇ ਦੇ ਘਰ ਜਾ ਕੇ ਡੰਗਰ ਕਿਲੋ ਦੁੱਧ ਘੱਟ ਦਿੰਦਾ ਨਾ, ਅਗਲਾ ਉਸੇ ਵੇਲੇ ਫੋਨ ਲਾ ਕੇ ਉਲਾਂਭਾ ਦੇ ਦਿੰਦਾ।
ਹਾਂ ਹਾਂ
ਤੇ ਹੁਣ ਆਵੇ ਆਪਾਂ ਨੂੰ ਤੇ ਤੁਹਾਨੂੰ ਪਤਾ ਕਈ ਰਕਮਾਂ ਠੁੱਕ ਜਾਂਦੀਆਂ, ਚੰਗੀ ਭਲੀ ਲੱਖ ਸਵਾ ਲੱਖ ਦੀ ਮੈਂਹ ਜਾਂਦੀ ਡੰਡ ਲੱਤੀ ਹੁੰਦਾ।
ਹੂੰ ਬਿਲਕੁਲ ਜੀ, ਬਿਲਕੁਲ। ਵਪਾਰ ਲੈਣ ਦੇ ਵਿੱਚ ਜਿਵੇਂ ਇਹ ਨਹੀਂ ਨਾ।
ਹਾਂ, ਹੁਣ ਆਪਾਂ ਇਹਦੇ ਵਿੱਚ ਇਹ ਆ ਗੱਭਣਾਂ, ਆਪਾਂ ਨੂੰ ਅਗਲਿਆਂ ਦੁੱਧ ਦੀ ਗਾਰੰਟੀ ਦਿੱਤੀ, ਸਾਰੀਆਂ ਗਾਰੰਟੀਆਂ ਦਿੱਤੀਆਂ, ਪਰ ਆਪਾਂ ਮੇਨ ਦੋ ਚੀਜ਼ਾਂ ਦੀ ਗਾਰੰਟੀ, ਥਣਾਂ ਦੀ ਤੇ ਪਿੱਛੇ ਦੁੱਧ ਅਗਲੇ ਹੀ ਸੇਵਾ ਦਾ,
ਹਾਂ ਬਸ ਬਸ। ਲਓ ਵੀ ਗੱਬਣ ਮੱਝ ਆ, ਠੀਕ ਆ ਜੀ। ਬਾਕੀ ਪਿੱਛੇ ਭਾਰ ਦੀ ਤਸੱਲੀ ਰਹੂਗੀ ਤੇ ਤਿੱਪਣ ਦੀ ਤਸੱਲੀ ਰਹੂਗੀ, ਫਿਰ ਵੀ ਕੋਈ ਭਰਾ ਆਪਦਾ ਆਵੇ ਇੱਥੇ, ਠੀਕ ਆ।
ਪਿੱਛੇ ਦੀ ਸੰਧੂ ਸਾਹਿਬ ਤਸੱਲੀ ਤੇ ਪਾਈ ਤਸੱਲੀ ਦੇਖੋ, ਮੂੰਹ ਦੀ ਵੀ ਮੈਂ ਪੋਲੀ, ਕੋਈ ਚੱਕਰ ਨਹੀਂ ਗਾ, ਇਸ ਤਰ੍ਹਾਂ ਹੀ ਭਾਵੇਂ ਫੜ ਕੇ ਜੋ ਮਰਜ਼ੀ ਰਹੀ ਜਾਓ।
ਆ ਵਿਖਾ ਦਿਓ, ਮੂੰਹ ਮਾਂ ਦੀ ਕੱਚੀ ਆ, ਮੂੰਹ ਦੀ ਪੋਲੀ ਆ, ਠੀਕ ਆ।
ਹਾਂ ਹਾਂਜੀ,
ਆ ਦੇਖੋ, ਠੀਕ ਆ। ਸੂਆ ਤੀਜਾ ਸੂੰਦੀ ਫਿਰ।
ਸੂਆ ਸੰਧੂ ਸਾਹਿਬ ਤੀਜਾ ਸੂਣੀ ਜੇ, ਦੂਜੇ ਸੂਏ ਉਹਨਾਂ ਦੱਸਿਆ ਵੀ ਅਸੀਂ 13 ਕਿਲੋ ਦੁੱਧ ਦੇ ਥੱਲੇ ਚੋਇਆ ਹੈ।
ਆ ਠੀਕ ਆ।
ਹਾਂਜੀ,
ਲਓ ਵੀ, ਸੋ ਸੂਆ ਦੋਸਤੋ ਤੀਜਾ ਸੂਣਾ ਆ ਇਸ ਮੈਂਹ ਨੇ, ਠੀਕ ਆ ਜੀ।
ਤੇ ਦੂਜੇ ਸੂਏ ਗੁਰਲਾਲਾਂ ਦਾ ਵੀ 13 ਕੁ ਕਿਲੋ ਦੀ ਮਿਲਕਿੰਗ ਕਰਵਾਈ ਹੈ ਇਸਨੇ, ਠੀਕ ਆ ਜੀ। ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ, ਪਿੱਠ ਪੂਰਾ ਤੁਸੀਂ ਵੇਖ ਸਕਦੇ ਜੇ, ਚੰਗੀ ਮੱਝ।
ਸੰਧੂ ਸਾਹਿਬ ਰੂੰ ਵਰਗੀ ਆਈ ਤੇ ਪੰਜ ਕਰਮਾਂ ਵਾਲੀ।
ਹਾਂ,
ਪਿੱਠ ਪੁੜਾ ਫਿਰ ਬੇਲ ਵੇਖੋ, ਕੱਦ ਵਜਨ ਕਿਸੇ ਪਾਸਿਓਂ ਨਹੀਂ ਝੋਟੀ ਖੁੰਜੀ। ਦੂਜਾ ਆਖ ਕੇ ਵੀ ਵਿਕਦੀ ਆ, ਪਰ ਓਰੀਜਨਲ ਤੀਜਾ ਸੂਆ ਤੇ ਤੀਜਾ ਹੀ ਦੱਸਣੀ ਹੈ।
ਬਿਲਕੁਲ ਬਿਲਕੁਲ ਠੀਕ ਆ, ਬਿਲਕੁਲ ਜੀ ਬਿਲਕੁਲ। ਚਲੋ ਇੱਕ ਅੱਧੇ ਸੂਬੇ ਨਾਲ ਗੁਰਲਾਲ ਹੁਣ ਮੰਨ ਲਾ ਵੀ ਦੂਜੇ ਤੀਜੇ ਅਸਲ 'ਚ ਬਣਦੀਆਂ ਦੂਜੇ ਤੀਜੇ ਜਾ ਕੇ।
ਹਾਂਜੀ ਸੰਧੂ ਸਾਹਿਬ ਫਰਕ ਨਹੀਂ ਪੈਂਦਾ, ਪਰ ਹਾਂ ਸੂਆ ਸਾਰੇ ਇੱਕ ਅੱਧਾ ਘਟਾ ਦਿੰਦੇ ਆ।
ਹਾਂ ਲਓ ਵੀ, ਬਾਕੀ ਹਰੇਕ ਭਰਾ ਨੇ ਆਪਣੀ ਸਮਝ ਵੇਖਣੀ ਹੈ, ਠੀਕ ਆ ਜੀ। ਵੈਸੇ ਤੀਜੇ ਸੂਬੇ ਆ, ਕੋਈ ਆਪਦੀ ਸਮਝ ਨਾਲ ਦੂਜੇ ਮੰਨੇ, ਕੋਈ ਤੀਜੇ ਮੰਨੇ, ਹੈ ਓਰੀਜਨਲ ਵੈਸੇ ਤੀਜੇ ਆ, ਠੀਕ ਆ। ਸਿੰਗਲ ਗੱਡੀ ਆ, ਪਤਲਾ ਪਿੰਡਾ ਬਿਲਕੁਲ।
ਰਿੰਗ ਸਿੰਘ ਸੰਧੂ ਸਾਹਿਬ ਵੇਖੋ ਫਿਰ ਸਿੰਘ ਕਿੱਡਾ ਗਲਾਈ ਵਾਲਾ ਵਧੀਆ ਮੁੜਿਆ, ਇੱਕੋ ਜਿਹੇ ਸਿੰਘ ਦੋਵੇਂ।
ਫੇਸ ਕੁਆਲਿਟੀ ਵਿਖਾਓ ਇੱਕ ਵਾਰੀ ਲਾਗਿਓ। ਆ ਦੇਖੋ ਗੋਲ ਸਿੰਗ, ਤੇ ਇਧਰੋਂ ਥਣ ਮੇਵਾ ਤੁਹਾਨੂੰ ਵਿਖਾ ਦਿੰਦੇ ਆਪਾਂ ਇੱਕ ਬਹਿਣੀ ਵਾਲੇ ਪਾਸਿਓਂ। ਐ ਗੁਰਲਾਲ ਐ ਨੂੰ ਤੋੜ ਦੇ, ਐ ਨੂੰ ਤੋੜ ਦੇ ਗੁਰਲਾਲ, ਇੱਧਰ
ਸੰਧੂ ਸਾਹਿਬ ਲੇਵਾ ਦੇ HF ਵੜਾਂ ਵਾਲਾ ਲੱਗਾ ਵੇਖੋ ਕਰਮਾਂ ਵਾਲੀ ਨੂੰ।
ਐ ਨੂੰ ਤੋੜ ਕੇ ਦਿਖਾ ਦੇ ਲੰਬਾ।
ਥਣਾ ਦਾ ਫਿਰ ਵੰਡ ਵਿਰਲ ਇੱਕੋ ਜਿਹੀ ਚੌਂ ਬੰਨਿਆਂ ਦੀ, ਇੱਕੋ ਜਿਹੀ ਵੰਡ ਵਿਰਲ ਚੌਂ ਥਣਾਂ ਦੀ ਵੇਖੋ।
ਸੋ ਲੰਬਾਈ ਲੰਬੂਈ ਮੇਰਾ ਵੀਰ ਚੈੱਕ ਕਰੋ, ਠੀਕ ਆ ਜੀ। ਬਾਕੀ ਸਪੇਸ ਗੈਪ ਚੰਗਾ, ਦੁੱਧ ਵਾਲੀ ਮੱਝ ਹੈ ਕਰਮਾਂ ਦੀ, ਠੀਕ ਆ ਜੀ। ਸੋ 13 ਲੀਟਰ 13 ਤੋਂ ਪਲੱਸ ਵੀ ਇਸ ਵਾਰ ਚਵਾ ਸਕਦੀ, ਠੀਕ ਆ ਜੀ। ਬਾਕੀ ਭਰਿਆ ਭਾਂਡਾ ਮੇਰੇ ਵੀਰੋ ਇਸ ਵਕਤ ਜਿਹੜੀ ਹੁਣ ਕਿਸੇ ਨੇ ਟਿੱਪ ਕੇ ਲੈ ਕੇ ਜਾਣੀ ਹੈ, ਠੀਕ ਆ।
ਸੰਧੂ ਸਾਹਿਬ ਜੇ ਕਰਮਾਂ ਵਾਲੀ ਸੂਈ ਹੋਵੇ ਫਿਰ ਤਾਂ 15 ਵੀ ਚਵਾ ਦਾਂਗੇ ਆਪਾਂ, ਤੇ 15 ਦਾ ਰੇਟ ਵੀ ਹੋਰ ਹੋਊਗਾ।
ਹਾਂ ਹਾਂ,
ਅੱਜ ਗੱਬਣ ਆ ਤੇ ਗੱਬਣ ਦਾ ਮੁੱਲ ਕਰਨਾ ਆਪਾਂ।
ਗੱਬਣ ਦਾ ਮੁੱਲ ਕਰਾਂਗੇ, ਠੀਕ ਹੈ ਜੀ।
ਹਾਂਜੀ ਠੰਡੀ ਧੀਰੀ ਫਿਰ ਕੋਈ ਚੱਕਰ ਨਹੀਂ ਗਾ, ਇਸ ਤਰ੍ਹਾਂ ਬਹਿ ਕੇ ਆਪਾਂ ਫਿਰ ਤਸੱਲੀ ਕੀਤੀ ਜੀ। ਦੇਖੋ ਹਾਂ ਥੋੜੀ ਕੈਮਰੇ ਤੋਂ ਡਰਦੀ ਆ।
ਆ ਲਓ, ਹਾਂ
ਇਹ ਦੇਖੋ ਮੋਟੀ ਜਵਾਈ ਏ, ਕਿਸੇ ਵੀ ਪਾਸੇ ਨਹੀਂ ਸੰਧੂ ਸਾਹਿਬ ਖੁੰਜੀ ਏ, ਚੌਂ ਕੰਨੀਆਂ ਤੋਂ ਪੂਰੀ ਏ।
ਠੀਕ ਹੈ, ਬਿਲਕੁਲ। ਲਓ ਵੀ, ਬਾਕੀ ਲੇਵੇ ਦੀ ਬਣਤਰ ਬੜੀ ਟਿਕਾਣੇ ਤੇ, ਠੀਕ ਹੈ ਜੀ। ਉਹਨੇ ਗਾਹ ਉਹਨੇ ਬਿਲਕੁਲ ਬੈਕ ਸਾਈਡ ਸੂਹ ਨਾਲ ਲਾਈ ਫਿਰਦੀ ਆ, ਤੇ ਸੂਸ ਆਪਣਾ ਕਰਮ ਵਾਲੀ ਦਿਹਾੜੀ ਡੰਗ ਦੀ ਖੇਡ ਆ, ਕੋਈ ਅੱਜ ਭਲਕ।
ਸੰਧੂ ਸਾਹਿਬ ਜਿਹਦੇ ਥੱਲੇ ਬਹਾਨਾ ਦੁੱਧ ਵੀ ਉਹਨੇ ਦੇਣਾ ਹੈ।
ਹਾਂ ਓਕੇ ਗੁਰਲਾਲ, ਕੀ ਡਿਮਾਂਡ ਕੀ ਮੁੱਲ ਕਰਤਾ ਇਹਦਾ?
ਡਿਮਾਂਡ ਸੰਧੂ ਸਾਹਿਬ ਇਹਦੀ ਕਰਨ ਨੂੰ ਭਾਵੇਂ ਕਰ ਲਈਏ 1.20, ਭਾਵੇਂ ਕਰ ਲਈਏ 25, ਪਰ ਮੁੱਲ ਆਪਾਂ ਪਾਉਣੇ ਆ ਜੈਸ ਨੂੰ ਵਾਲੇ ਜਿੱਥੇ ਮਾਲ ਵੇਚਣਾ।
ਆ
ਆਵੇ ਉਦੋਂ ਵੀ ਆਪਾਂ ਵੀਡੀਓ ਪਾਈ ਹੈ, ਘੰਟੇ ਡੇਢ ਘੰਟੇ ਦੇ ਵਿੱਚ ਮਾਲ ਵੇਚ ਕੇ ਵਿਹਲੇ ਹੋ ਗਏ।
ਚੰਗੇ ਸਾਫ ਸੁਥਰੇ ਪਸ਼ੂ ਆ, ਫਿਰ ਮਿੰਟਾਂ ਸਕਿੰਟਾਂ ਦੀ ਖੇਡ ਹੀ ਹੁੰਦੀ ਹੈ।
ਹਾਂਜੀ ਹਾਂ, ਇੱਕ ਸੰਧੂ ਸਾਹਿਬ ਚੀਜ਼ ਸੁਥਰੀ ਹੋਵੇ, ਦੂਜਾ ਰੇਟ ਸਹੀ ਹੋਵੇ।
ਹਾਂ ਬਸ ਬਸ,
ਮੁੱਲ ਕਰਨ ਨੂੰ 1.20 ਕਰ ਲਈਏ, 25 ਕਰ ਲਈਏ, 15 ਕਰ ਲਈਏ, 10 ਕਰ ਲਈਏ, ਡਿਮਾਂਡ 1.5 1.2 ਦੀ ਦੇ ਦਾਂਗੇ।
ਆ ਆ ਇੱਕ ਦੋ ਦੀ, ਲੈ ਵੀ ਇੱਕ ਦੋ ਦੀ, ਠੀਕ ਆ ਜੀ।
ਹਾਂਜੀ
ਤੇ ਮੱਝ ਮੇਰੇ ਵੀਰੋ ਚੰਗੀ ਆ, ਬਾਕੀ ਵਰਾਉਣ ਚੰਗੀ ਆ, ਚੋਣ ਚੰਗੀ ਆ।
ਸੰਧੂ ਸਾਹਿਬ 1.10 ਦਾ ਮੱਝ ਹੱਕ ਰੱਖਦੀ ਹੈ, ਪਰ ਆਪਾਂ ਜੇ ਜਾਇਜ਼ ਲਈਏ ਤੇ ਜਾਇਜ਼ ਹੀ ਦੇਣੀ ਹੈ।
ਆ ਨਹੀਂ ਚੰਗੀ ਆ ਮੱਝ, ਚੰਗੀ ਆ, ਬਿਲਕੁਲ ਪਤਲਾ ਪਿੰਡਾ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਤੇ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਇਹ ਚਵਾਜੇ 13, ਚਵਾਜੇ 14, ਬਾਕੀ ਤੁਹਾਡੀ ਚੰਗੀ ਸੇਵਾ ਮੈਟਰ ਕਰਦੀ ਆ, ਜਿੰਨੀ ਕੁ ਚੰਗੀ ਸੇਵਾ ਕਰ ਲਓਗੇ ਦੁੱਧ ਚਵਾ ਜਾਊਗੀ। ਇੱਧਰ ਇੱਕ ਬੂਰੀ ਮੱਝ ਦਿਖਾ ਦਿੰਦੇ ਭਰਾਵਾਂ ਨੂੰ, ਇਹ ਵੀ ਗੱਬਣ ਆ। ਇਹ ਗੁਰਲਾਲ ਕਿੰਨਵਾਂ ਸੂਆ?
ਸੰਧੂ ਸਾਹਿਬ ਇਹ ਦੂਜਾ ਸੂਆ ਸੂਣੀ ਬੂਰੀ niliravi,
ਠੀਕ ਹੈ। ਲਓ ਜੀ, ਦੂਜੇ ਸੂਏ ਦੀ ਦੋਸਤੋ ਇਹ ਕਰਮਾਂ ਵਾਲੀ ਗੱਬਣ ਤਿਆਰੀ ਦੇ ਉੱਤੇ ਹੀ ਆ। ਲੈ ਜਾਓ 5-4 ਦਿਨ ਜੇ।
4-5 ਦਿਨ ਸੰਧੂ ਸਾਹਿਬ ਲੈ ਜਾਊਗੀ।
ਲਓ ਜੀ, 5 ਲੈ ਜੇ, 4 ਲੈ ਜੇ, ਠੀਕ ਆ, ਠੀਕ ਆ,
ਤੇ ਪੰਜ ਇਹ ਵੀ ਕਰਮਾਂ ਵਾਲੀ ਰੂਈ ਆ। ਇਹਨੇ ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ ਤਾਂ 11 ਕਿਲੋ ਦੁੱਧ ਦਿੱਤਾ ਜੀ, ਹੁਣ ਦੂਜੇ ਸੂਏ ਸੂਣੀ ਆ।
ਠੀਕ ਆ, ਠੀਕ ਆ।
ਤੇ ਬਾਕੀ ਮਾਰਕਿੰਗ ਘੱਟੋ ਘੱਟ ਤੁਸੀਂ ਵੇਖੋਗੇ ਜਿਵੇਂ ਨੀਲੀ ਦਾ ਆਪਾਂ ਗਾਂ ਚੰਗਾ ਸੀਮਨ ਲੈ ਸਕਦੇ ਆ, ਜਿਵੇਂ ਬੱਚੇ ਬੁੱਚੇ ਕਿਸੇ ਭਰਾ ਨੇ ਲੈਣੇ ਹੁੰਦੇ ਆ।
ਸੰਧੂ ਸਾਹਿਬ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ, ਤਿਲ ਵੀ ਹੈਗੇ ਇਹਦੇ ਵਿੱਚ, ਆ ਵੇਖੋ ਮਾੜੇ ਮਾੜੇ ਕਦੇ, ਤੇ ਬੂਰੀ ਵੀ ਆ ਤੇ ਨੀਲੀ ਵੀ ਆ।
ਬੂਰੀ ਆ। ਹਾਂ, ਤਿਲਾਂ ਵਾਲੀ ਵੀ ਆ। ਆਹ ਫੇਸ ਕੁਆਲਿਟੀ ਬੱਗੀ ਮੁੱਛ ਆ ਗਈ ਇਹਦੀ, ਠੀਕ ਆ।
ਹਾਂ, ਮੱਥਾ ਚਿੱਟਾ ਜੇ, ਚਾਰੇ ਪੈਰ ਧੋਤੇ ਜੇ,
ਠੀਕ ਆ।
ਪਿੱਠ ਪੁੜਾ ਇਹਦਾ ਕਰਮਾਂ ਵਾਲੀ ਦਾ ਬਹੁਤ ਵਧੀਆ ਲੱਗਾ ਇਹਨੂੰ ਵੀ। ਤੁਹਾਡੀ ਮੂੰਹ ਮਾਂ ਦੀ ਠੰਡੀ ਜੀ ਹੈ ਵੀ ਬਿਲਕੁਲ,
ਹਾਂ
ਹੈਗੀ ਵੀ ਦੰਦਾਂ 'ਚ ਜੀ ਇਹਦੇ।
ਹਾਂ, ਤੈਨੂੰ ਤਾਂ ਕੰਨੀਆਂ ਜੇ ਬਰਾਬਰ ਕਰਦੀ ਪਈ ਆ।
ਵੇਖੋ। ਹਾਂਜੀ, ਗੁਲਾਬੀ ਜ਼ਬਾਨ ਜੇ।
ਲੈ ਵੀ ਠੀਕ ਆ। ਹਾਂ ਠੀਕ ਆ। ਬਾਕੀ ਅੱਖਾਂ ਦੇ ਵਿੱਚ ਵੀ ਮਾਰਕਿੰਗ ਹੈਗੀ ਆ, ਠੀਕ ਆ ਜੀ। ਅੱਖਾਂ ਦੇ ਵਿੱਚ ਵੀ ਤੁਸੀਂ ਵੇਖੋਗੇ ਜਵਾਬ ਆ, ਜਿਵੇਂ ਵਿੱਚ ਵਾਈਟ ਮਾੜਾ ਮਾੜਾ ਤੁਸੀਂ ਵੇਖੋਗੇ ਬਿੰਦਾਪਣ ਹੈਗਾ। ਬਾਕੀ ਚਾਰੇ ਥਾਣਾ ਸਪੇਸ ਵੰਡ ਚੰਗੀ ਆ, ਗੈਪ ਗੂਪ ਤੁਹਾਡੇ ਸਾਹਮਣੇ ਆ। ਤੇ
ਸੰਧੂ ਸਾਹਿਬ, ਬੂਰੀ ਦਾ ਲੋਕ 10,000 ਵੱਧ ਮੰਗਦੇ, ਆਪਾਂ ਘੱਟ ਮੰਗਣਾ ਜੀ।
ਆ
ਆਖ ਦਿੰਦੇ ਬੂਰੀ ਆ ਤੇ 10,000 ਵੱਧ ਮੰਗੀਏ।
ਠੀਕ ਆ, ਠੀਕ ਆ।
ਹਾਂ
ਸੋ ਬਾਕੀ ਦੋਵੇਂ ਮੱਝਾਂ ਠੀਕ ਆ ਜੀ, ਅੱਜ ਜਿਵੇਂ ਤਿਆਰੀ ਤੇ ਆ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਗੀ। ਇਧਰ ਬਹਿਣੀ, ਇੱਕ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਆ ਮਾਰੋ ਝਾਤ।
ਸੰਧੂ ਸਾਹਿਬ, ਜੇ ਅਗਲਾ ਤਿੱਪਨ ਚ ਮੱਝ ਕੋਈ ਵੀ ਆਪਣੀ ਫੇਲ ਕਰ ਦੇਵੇ ਤੇ ਜਿੰਨਾ ਕਿਰਾਇਆ ਲਾ ਕੇ ਆਇਆ ਉਹ ਡਬਲ ਮੋੜਾਂਗੇ।
ਬਸ ਜੀ ਬਸ।
ਹਾਂਜੀ, ਕਿਸੇ ਵੀ ਕਮੀ ਨਾਲ ਮੱਝ ਆਪਣੀ ਆਣ ਕੇ ਅਗਲਾ ਫੇਲ ਕਰ ਦੇਵੇ ਤੇ ਉਦੋਂ ਵੀ ਆਪਣੀਆਂ ਮੱਝਾਂ ਆਨਲਾਈਨ ਭੇਜੀਆਂ, ਆਪਾਂ ਜਿਹੜੀ ਗੱਲ ਦੱਸੀ ਉਹ ਨਿਕਲੀ ਜਾਵੇ।
ਸੋ ਹਾਂ ਨਹੀਂ ਲੈ ਵੀ ਮੱਝ ਵੀ ਚੰਗੀ ਆ। ਗੁਰਲਾਲ ਕੀ ਮੁੱਲ ਕਰਤਾ ਇਹਦਾ?
ਹੋਰ ਸੰਧੂ ਸਾਹਿਬ, ਇਹ ਵੀ ਇੱਕ ਦੋ ਦੀ ਦੇ ਦਈਏ,
ਨਹੀਂ ਜਾਇਜ਼ ਕਰਕੇ ਦੇਈਏ, ਸਾਰੀਆਂ ਇੱਕ ਦੋ ਦਿੱਤੀ ਜਾਣੀਆਂ,
95 ਦੀ ਦੇ ਦਈਏ।
ਥੱਲੇ ਦਈਏ ਕਰਕੇ ਮਾਨਦਾਨ 90 ਅੰਦਰ ਦੇਵੇ ਜਿੰਨੇ ਦੀ ਦੇਣੀ।
ਤੂੰ ਦੱਸ ਦੇ ਜੋ ਉਹਨਾਂ ਕਰ ਦੇਣਾ। 90 ਅੰਦਰ ਜ਼ਿਆਦਾ ਧੱਕਾ ਹੋ ਜਾਣਾ ਹੈ।
ਕਿੰਨਾ ਕੁ ਧੱਕਾ ਹੁੰਦਾ ਸੀ
ਪੂਰੇ 90 ਦੀ ਦੇ ਦਾਂਗੇ ਫਿਰ, ਪੂਰੇ 90 ਦੀ ਦੇ ਦਾਂਗੇ।
ਹੈ? ਬਸ ਲੱਗ ਗਈ ਬ੍ਰੇਕ।
ਹਾਂ, ਲੱਗ ਗਈ ਹੋਣੇ ਦੋਗਾ ਫਿਰ ਪੱਲਿਓਂ ਪੈਣੇ ਹੀ।
ਠੀਕ ਆ। ਲਓ ਵੀ
ਜੇ ਬਹਿ ਬਾਜੀ ਚ ਨਹੀਂ ਕਿਸੇ ਨੇ ਪੈਣਾ, 100 ਰੁਪਇਆ ਛੋੜ ਕਰਾਂਗੇ, 88,000 ਦੀ ਜੱਸ ਨੂੰ ਦੇ ਦਾਂਗੇ।
88,000 ਦੀ। ਲਓ ਵੀ ਚੱਕੋ 88,000 ਦੀ ਦੋਸਤੋ, ਇਹ ਤੁਹਾਨੂੰ ਅੱਜ ਝੋਟੀ ਮਿਲ ਜੂਗੀ।
ਹਾਂਜੀ
ਦੂਜਾ ਸੂਆ ਸੂਣ ਵਾਲੀ ਆ।
ਹਾਂ, ਨੀਲੀ ਦਾ ਸ਼ੌਂਕ ਪੂਰਾ ਜੇ, ਬੂਰੀ ਦਾ ਪੂਰਾ ਜੇ।
ਬਾਕੀ ਮੇਰਾ ਭਰਾ ਬੋਰੀ ਦਾ ਵੀ ਸਾਰੇ ਸ਼ੌਂਕ ਪੂਰੇ ਹੋ ਜਾਣੇ, ਤਿਲਾਂ ਵਾਲੀ ਵੀ ਆ ਗਈ ਹੈ, ਬੂਰੀ ਵੀ ਆ ਗਈ ਹੈ, ਨੀਲੀ ਵੀ ਆ ਗਈ ਹੈ, ਠੀਕ ਆ ਜੀ। ਬਾਕੀ ਥਣਾਂ ਦੋਵਾਂ ਦੀ ਕਰਮਾਂ ਵਾਲੀ ਸਾਫ਼ ਆ ਬਿਲਕੁਲ, ਤੇ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਤਿੱਪ ਤਿੱਪ ਤਸੱਲੀ ਕਰੇ।
ਸੰਧੂ ਸਾਹਿਬ, ਇਹ ਨਹੀਂ ਮੱਝ ਇਹ ਵੀ 95,000 ਦਾ ਹੱਕ ਰੱਖਦੀ ਆ, ਪਰ ਆਪਾਂ ਨੂੰ ਜਿਸ ਹਿਸਾਬ ਨਾਲ ਕਰਮਾਂ ਵਾਲੀਆਂ ਆਈਆਂ ਆਪਾਂ ਉਸ ਹਿਸਾਬ ਨਾਲ ਦੇਣੀਆਂ।
ਹਾਂ ਬਸ ਬਸ।
ਇਧਰ ਦੇਖੋ, ਖੁੱਲੇ ਥਣ ਲੇਵੇ ਦੀ ਆ, ਕੋਈ ਬਾਈ ਨਹੀਂ, ਕੋਈ ਛਾਈ ਨਹੀਂ। ਇਧਰ ਦੇਖੋ ਪੱਧਰ।
ਹਾਂ ਠੀਕ ਆ। ਸੋ ਇਹ ਦੋਸਤੋ 88,000 ਦੀ ਅੱਜ ਤੁਹਾਨੂੰ ਝੋਟੀ ਮਿਲ ਜੂਗੀ ਬੂਰੀ। ਇੱਧਰ ਜਿਹੜੀ ਆਪਾਂ ਤੁਹਾਨੂੰ ਇੱਕ ਦਿਖਾਤੀ ਆ ਮੱਝ, ਇਹ ਵੀ ਚੰਗੀ ਆ। ਮੇਰੇ ਭਰਾ ਕਿਸੇ ਨੇ ਚੰਗੇ ਦੁੱਧ ਬਾਦ ਵਾਲਾ ਪਸ਼ੂ ਖਰੀਦਣਾ, ਹਰੇਕ ਨੂੰ ਹੁੰਦਾ ਵੀ 12-13 ਲੀਟਰ ਤੋਂ ਬਾਹਰ-ਬਾਹਰ ਹਾਂ ਪਸ਼ੂ ਖਰੀਦੀਏ, ਤੇ ਇਹ ਤੁਹਾਨੂੰ 1,02,000 ਦੀ ਮਿਲ ਜੂਗੀ, ਠੀਕ ਆ।
ਸੰਧੂ ਸਾਹਿਬ ਫਿਰ ਹੈਗੀਆਂ ਠੰਡੀਆਂ ਧੀਰੀਆਂ ਕਰਮਾਂ ਵਾਲੀਆਂ, ਜਿੱਥੇ ਮਰਜ਼ੀ ਬੰਨ ਛੱਡੋ।
ਸੋ ਮੱਝਾਂ ਦੋਨੋਂ ਚੰਗੀਆਂ ਨੇ।
ਕਰ ਲਿਓ ਸੰਪਰਕ ਤੇ ਇੱਕ ਗੁਰਲਾਲ ਨੰਬਰ ਕਰਦੇ ਸਾਂਝੇ ਆਪਦੇ।
ਨੰਬਰ ਹੈਗਾ ਸੰਧੂ ਸਾਹਿਬ 97792 59006, 97792 59006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ,
ਡੰਗਰ ਆਪਾਂ ਉਹ ਵੀਰ ਦੇ ਡੱਕਣੇ ਆ ਜਿਹੜਾ ਕੋਈ ਆਪਾਂ ਨੂੰ ਸਾਈ ਬਿਆਨਾ ਪਾ ਕੇ ਤੇ ਡਕਾਉਂਦਾ।
ਬਿਲਕੁਲ।
ਜੇ ਕੋਈ 5000 ਸਾਈ ਪਾਉਂਦਾ, 10 ਪਾਉਂਦਾ, ਆਪਦੀ ਆਣ ਕੇ ਟਿੱਪ ਕੇ ਤਸੱਲੀ ਕਰਕੇ ਖੜੇ, ਜੇ ਨਹੀਂ ਡੰਗਰ ਮਨ ਨੂੰ ਲੱਗਦਾ ਆਪਦੀ ਸਾਈ ਲੈ ਜੀ।
ਬਸ।
ਸਾਈ ਬਿਆਨੇ ਤੋਂ ਬਿਨਾਂ ਡੰਗਰ ਨਹੀਂ ਜੇ ਰੁਕਣਾ।
ਬਿਲਕੁਲ। ਲਓ ਵੀ ਪ੍ਰਭੂ, ਇਹ ਵੀ ਜਿਹੜੀ ਬੜੀ ਜ਼ਰੂਰੀ ਗੱਲ ਹੈ, ਠੀਕ ਹੈ ਜੀ, ਆਪਦਾ ਮੇਰਾ ਵੀਰ ਸੋਚ ਸਮਝ ਕੇ ਕੋਈ ਸਾਈ ਬਿਆਨਾ ਪਾਇਆ ਕਰੋ।
ਹਾਂਜੀ
ਕੋਈ 1000, 1500, 2000 ਪਾ ਕੇ ਡੱਕ ਦਿੰਦੇ ਵੀਰ, ਉਹ ਬਾਅਦ ਵਿੱਚ ਅਗਲੇ ਭਰਾ ਦਾ ਵੀ ਕਿਸੇ ਦਾ ਵੀ ਪਸ਼ੂ ਡੱਕਿਆ ਜਾਂਦਾ, ਤੇ ਇਹ ਕੰਮ ਨਾ ਕਰਿਆ ਕਰੀਏ।
ਹਾਂ ਸੰਧੂ ਸਾਹਿਬ, ਲੋਕ 2-2 ਹਜ਼ਾਰ ਪਾ ਕੇ ਡੰਗਰ ਨਹੀਂ ਕਈ ਵਪਾਰੀ ਡੱਕਦੇ ਵੀ ਅਗਲੇ ਡੰਗਰ ਵੇਚ ਦਿੰਦੇ, ਆਪਾਂ 5-500 ਦਾ ਡੰਗਰ ਡੱਕ ਦੇ ਦਿੰਦੇ ਰਹੇ ਆ, 200 ਦੇ ਡੱਕ ਦਿੰਦੇ ਰਹੇ, ਜ਼ਬਾਨ ਤੇ ਡੱਕ ਦਿੰਦੇ ਰਹੇ।
ਬਸ ਬਸ।
ਹੁਣ ਕਈ ਭਰਾ ਇਸ ਤਰ੍ਹਾਂ ਕਰਦੇ ਆ ਵੀ ਮੁੜ ਕੇ 1000 ਰੁਪਇਆ ਸਾਈ ਪਾ ਕੇ 8-8 ਦਿਨ ਫੋਨ ਨਹੀਂ ਲਾਉਂਦੇ, ਉਹ ਚੀਜ਼ ਦਾ ਫਿਰ ਫਾਇਦਾ ਕੋਈ ਨਹੀਂਗਾ।
ਹਾਂ, ਉਹ ਨਹੀਂ ਨਹੀਂ, ਹਰੇਕ ਤਰ੍ਹਾਂ ਦੇ ਵੀਰ ਤੁਰੇ ਫਿਰਦੇ ਨਾ ਆਪਣੇ। ਚਲੋ ਬਾਕੀ ਇਹ ਦੋਸਤੋ ਅੱਜ ਨਗ ਤੁਹਾਨੂੰ ਦਿਖਾਉਣੇ ਸੀਗੇ।
ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।